ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੰਘਰਸ਼ ਦੀ ਹੋਈ ਜਿੱਤ, ਜ਼ਖਮੀ ਅਤੇ ਸ਼ਹੀਦ ਕਿਸਾਨਾਂ ਮਜ਼ਦੂਰਾਂ ਨੂੰ ਮਿਲੇ ਮੁਆਵਜ਼ੇ, ਨੌਕਰੀਆਂ ਦੀ ਕਵਾਇਦ ਸ਼ੁਰੂ। ਪੰਜਾਬ ਪੱਧਰੀ ਮੰਗਾਂ ਲਈ ਪੰਜ ਅਕਤੂਬਰ ਨੂੰ ਚੰਡੀਗੜ੍ਹ ਵਿੱਚ ਹੋਵੇਗੀ ਮੀਟਿੰਗ।
ਅਸੀਂ ਆਪਣੀ ਸਲਾਹ ਕਰਕੇ ਮੁੜਵਾਂ ਦੱਸਦੇ ਸੀ, ਕਿਹਾ ਵੀ ਜਿਵੇਂ ਕੋਈ ਮਸਲੇ ਹੈਗੇ ਉਹਨਾਂ ਬਾਰੇ ਕੋਈ ਮੀਟਿੰਗ ਕਰਾਉਣ ਬਾਰੇ ਗੱਲ ਕਰ ਰਹੇ ਆ, ਹਾਈ ਲੈਵਲ ਤੇ ਚੰਡੀਗੜ੍ਹ ਮੀਟਿੰਗ ਕਰਾ ਲਾਂਗੇ। ਆ ਕੁਛ ਚੈੱਕ ਜਿਹੜੇ ਸ਼ਹੀਦਾਂ ਦੇ, ਜਿਵੇਂ ਦੋ ਸ਼ਹੀਦ ਸੀਗੇ, ਉਹਦਾ ਪੰਜ ਪੰਜ ਲੱਖ ਦਿੱਤਾ ਗਿਆ। ਕੁਛ ਇੰਜਰਡ ਸੀਗੇ, ਉਹਨਾਂ ਦਾ ਸਾਢੇ ਤਿੰਨ ਲੱਖ ਸਮਥਿੰਗ ਕੁਝ ਪੈਸੇ ਆਏ ਆ। ਕੁਝ ਉੱਨੀ ਕੁ ਜ਼ਖਮੀ ਸੀ, ਸਧਾਰਨ ਜ਼ਖਮੀ ਸੀਗੇ, ਉਸੇ ਦਸ ਦਸ ਹਜ਼ਾਰ ਰੁਪਈਏ ਨਾਲ ਪੈਸੇ ਉਹ ਲੈ ਕੇ ਆਏ ਨੇ। ਕੁਝ ਨੌਕਰੀਆਂ ਦੇ, ਤਿੰਨ ਕੁ ਨੌਕਰੀਆਂ ਦੇ ਉਹ ਅਥਾਰਟੀ ਲੈਟਰ ਵੀ ਆਏ ਹੈਗੇ ਆ ਆ ਜਿਹੜੇ ਹੈਗੇ ਆ। ਕੁਝ ਪਿੰਡਾਂ ਦੇ ਵਿੱਚ ਪੈਨਸ਼ਨ ਵੀ ਲਾਈ ਹੈਗੀ। ਤੇ ਕੁਝ ਇਹ ਗੱਲਾਂ ਸਾਡੇ ਸਾਹਮਣੇ ਆਈਆਂ, ਅਸੀਂ ਸਾਰੀਆਂ ਗੱਲਾਂ ਵਾਚ ਲਈਆਂ। ਜੋ ਲੰਮੀ ਚੰਮੀ ਗੱਲ ਸੀਗੀ ਅਸੀਂ ਉਹਨਾਂ ਗਾੜੀ ਰੱਖ ਆਏ ਆ ਵੀ ਉਦੋਂ ਬਾਅਦ ਅਸੀਂ ਆਪਣੀ ਮੀਟਿੰਗ ਕਰਕੇ ਤੁਹਾਨੂੰ ਮੁੜਵਾਂ ਦੱਸਦੇ ਹਾਂ ਵੀ ਇਹ ਕੀ ਹੈ। ਕੁਝ ਗੱਲਾਂ ਉਹਨਾਂ ਕੋਲ ਰਹਿੰਦੀਆਂ, ਉਹ ਵੀ ਕਰ ਰਹੇ ਨੇ ਜੀ।
ਇਸ ਮੀਟਿੰਗ ਦੇ ਵਿੱਚ
ਕੀ ਸਿੱਟਾ ਨਿਕਲਿਆ?
ਦੇਖੋ ਦੇਖੋ ਫੈਸਲਾ ਹਾਲੇ ਕੁਝ ਨਹੀਂ ਹੋਇਆ ਜੀ, ਠੀਕ ਆ। ਫੈਸਲਾ ਜੇ ਸਾਡੀ ਗੱਲਬਾਤ ਸਿਰੇ ਲੱਗਦੀ ਆ ਤਾਂ ਤੁਹਾਨੂੰ ਪਤਾ ਦਸ ਵਜੇ ਅਸੀਂ ਅਫਸਰਾਂ ਨੂੰ ਸਟੇਜ ਤੇ ਧਰਾ ਕੇ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਕਰਾਉਂਦੇ ਹਾਂ।
ਇਸ ਮੀਟ ਇਸ ਮੀਟਿੰਗ ਦੇ ਵਿੱਚ ਕੌਣ ਕੌਣ ਸ਼ਾਮਲ, ਅਧਿਕਾਰੀ ਕਿਹੜੇ?
ਦੇਖੋ, ਇੱਥੇ ਤੱਕ ਡੀਸੀ ਅੰਮ੍ਰਿਤਸਰ ਆਏ ਨੇ, ਐਸਐਸਪੀ ਅੰਮ੍ਰਿਤਸਰ ਨੇ, ਐਸਪੀ ਸਾਹਿਬਾਨ ਨੇ, ਬਾਕੀ ਹੋਰ ਆਫੀਸਰ ਸਾਹਿਬਾਨ ਸਿਵਲ ਦੇ ਵੀ ਆ, ਚੀਫ ਐਗਰੀਕਲਚਰ ਵੀ ਹੈਗੇ ਨੇ, ਤੋਂ ਸਾਰੇ ਐਸਡੀਐਮ ਵੀ।
ਗੱਲਬਾਤ ਕੀਤੀ, ਕੋਈ ਗੱਲਬਾਤ ਦਾ ਨਤੀਜਾ ਨਿਕਲਦਾ ਪਿਆ ਵਾ, ਕੋਈ ਆਉਂਦਾ ਪਿਆ?
ਹਾਂ, ਦੇਖੋ, ਕੁਝ ਚੀਜ਼ਾਂ ਤਾਂ ਦੇਖੋ, ਜਿੱਥੋਂ ਤੱਕ ਸਾਡੇ ਸ਼ਹੀਦ ਪਰਿਵਾਰਾਂ ਦਾ ਮੁਆਵਜ਼ੇ ਦਾ ਸਵਾਲ ਸੀਗਾ, ਉਹਨਾਂ ਦੇ ਜ਼ਖਮੀਆਂ ਦਾ ਸਵਾਲ ਸੀ। ਅੱਜ ਅੱਠ ਵਜੇ ਜਿਹੜੀ ਐਸਡੀਐਮ ਸੀਗੇ ਆਪਣੇ ਮਜੀਠਾ, ਉਹ ਪਿੰਡ ਤਲਵੰਡੀ ਉੱਥੇ ਚਲੇ ਗਏ ਤੇ ਉਹਨਾਂ ਦੇ ਡਾਕਟਰੀ ਸਾਰੀ ਕਰਵਾਤੀ ਇਹਨਾਂ ਨੇ। ਚੌਦਾਂ ਬੰਦਿਆਂ ਦੀ ਡਾਕਟਰੀ ਕਰਾਉਣੀ ਰਹਿੰਦੀ ਸੀ, ਉਹ ਹੋ ਗਈ, ਉਹਨਾਂ ਦੀ ਰਿਪੋਰਟ ਆਉਣ ਵਾਲੀ ਬਾਕੀ ਹੈ। ਉਹਨਾਂ ਤੇ ਉਹ ਕਮਿਟਮੈਂਟ ਅੱਜ ਆਫੀਸ਼ੀਅਲੀ ਨਹੀਂ ਵੀ ਚਲੋ ਅਸੀਂ ਜੋ ਰਿਪੋਰਟਾਂ ਹੋਣਗੀਆਂ ਉਹਦੇ ਹਿਸਾਬ ਨਾਲ ਮੁਆਵਜ਼ਾ ਵੀ ਚੌਦਾਂ ਬੰਦੇ ਰਹਿ ਰਹੇ ਸੀ ਤੁਹਾਨੂੰ ਦੇ ਦਿਆਂਗੇ। ਤੇ ਕੋਈ ਸੀਐਮ ਟੂ ਜਿਹੜੇ ਪ੍ਰਿੰਸੀਪਲ ਸੈਕਟਰੀ ਟੂ ਸੀਐਮ ਹੁੰਦੇ ਨੇ, ਉਹਨਾਂ ਨਾਲ ਮੀਟਿੰਗ ਬਾਰੇ ਵੀ ਉਹ ਫਾਈਨਲ ਕਰ ਰਹੇ ਨੇ। ਤੋਂ ਬਾਕੀ ਗੱਲਾਂ ਅਸੀਂ ਚੰਡੀਗੜ੍ਹ ਵੀ ਕਰਾਂਗੇ। ਬਾਕੀ ਅਸੀਂ ਆਪਣੀ ਸਲਾਹ ਕਰਕੇ ਕੁਝ ਗੱਲਾਂ ਜੋ ਉਹਨਾਂ ਕੋਲ ਰਹਿ ਗਈਆਂ ਅਸੀਂ ਟਾਈਮ ਦਿੱਤਾ, ਆਪੇ ਅਸੀਂ ਆਪਣੇ ਆਗੂਆਂ ਨਾਲ ਵੀ ਸਲਾਹ ਕਰ ਰਹੇ ਹਾਂ।
ਪਰ ਉਹਨੇ ਧਰਨਾ ਜਾਰੀ ਰਹੂਗਾ ਜੀ?
ਫਿਲਹਾਲ ਧਰਨਾ ਜਾਰੀ ਹੈ। ਧਰਨਾ ਉਦੋਂ ਸਮਾਪਤ ਹੋਊ ਜੇ ਪ੍ਰਪੋਜ਼ਲ ਸਾਡੀ ਸਿਰੇ ਲੱਗਦੀ, ਕੁਝ ਗੱਲਾਂ ਉਹਨਾਂ ਨੇ ਦੱਸਣੀਆਂ, ਅਸੀਂ ਤੁਹਾਨੂੰ ਸਟੇਜ ਤੇ ਲੈ ਜਾਣਾ ਸਾਰੇ ਅਧਿਕਾਰੀਆਂ ਨੂੰ।
ਰੇਲਵੇ ਟਰੈਕ ਜਾਮ ਕੀਤਾ ਜਾਵੇਗਾ ਜੀ?
ਬੰਦ ਕਰਨਗੇ ਕਿ ਨਹੀਂ?
ਨਹੀਂ, ਦੇਖੋ, ਜੇ ਤਾਂ ਕੁਝ ਜਿਹੜੀ ਚੀਜ਼ ਰਹਿੰਦੀ ਇੱਕ ਅੱਧੀ ਉਹ ਕਲੀਅਰ ਕਰਦੇ ਆ, ਫਿਰ ਤਾਂ ਰੇਲ ਟਰੈਕ ਨੂੰ ਜਾਮ ਕਰਾਂਗੇ। ਕੁਝ ਚੀਜ਼ਾਂ ਲਈ ਅਸੀਂ ਸਮਾਂ ਦੇ, ਜਿਵੇਂ ਜਿਵੇਂ ਅੰਮ੍ਰਿਤਸਰ ਦੇ ਪ੍ਰੋਜੈਕਟ ਹੈ ਅੰਮ੍ਰਿਤਸਰ, ਅਸੀਂ ਉਹਨਾਂ ਨੇ ਕਿਹਾ ਸੀ ਕਿ ਟਾਈਮ ਬਾਉਂਡ ਕਰੋ। ਜਿਵੇਂ ਤੁਹਾਡੇ ਗੋਲਡਨ ਗੇਟ ਦੇ ਲਾਗੇ ਪ੍ਰੋਜੈਕਟ, ਉਹਨਾਂ ਦਾ ਪੰਦਰਾਂ ਅਕਤੂਬਰ ਉਹਨਾਂ ਨੇ ਕਿਹਾ। ਬਾਕੀ ਪ੍ਰੋਜੈਕਟਾਂ ਬਾਰੇ ਕਹਿੰਦੇ ਐਨਆਈਏ ਨਾਲ ਗੱਲ ਕਰਕੇ ਤੁਹਾਨੂੰ ਉਹਦੀ ਵੀ ਘੱਟ ਅਪਡੇਟ ਕਰਾਂਗੇ। ਸਾਰੇ ਇਸ਼ੂ ਅਸੀਂ ਰੇਜ ਕੀਤੇ ਅੰਮ੍ਰਿਤਸਰ ਨਾਲ ਜੁੜੇ ਹੋਏ।
ਵੀ ਕੁਝ ਪੰਜਾਬ ਵਾਲੇ ਅੱਡ ਵੀ ਇਹ ਪ੍ਰੋਜੈਕਟ ਤਾਂ ਦੋ ਦੋ ਸਾਲ ਹੋ ਗਏ, ਲੋਕ ਖੱਜਲ ਖਰਾਬ ਹੋ ਰਹੇ ਆ, ਤੇ ਕੁਝ ਦੱਸ ਦਿਓ ਸਾਨੂੰ, ਆਪਦੇ ਹਿਸਾਬ ਨਾਲ ਡੇਟਾਂ ਦੱਸ ਦਿਓ। ਉਹ ਕਹਿੰਦੇ ਵੀ ਚੱਲ ਇੱਕ ਡੇਟ ਤਾਂ ਗੋਲਡਨ ਗੇਟ ਦੇ ਨੀਅਰ ਅਬਾਊਟ ਤਾਂ ਪੰਦਰਾਂ ਅਕਤੂਬਰ ਹੈ, ਜੇ ਪੰਦਰਾਂ ਅਕਤੂਬਰ ਨੂੰ ਹੋ ਜਾਂਦੇ ਤੇ ਸਾਡਾ ਵੱਡਾ ਕ੍ਰਾਈਸਿਸ ਟ੍ਰੈਫਿਕ ਦਾ ਉੱਥੋਂ ਖਤਮ ਹੋ ਜਾਊਗਾ। ਸਾਰੇ ਪ੍ਰੋਜੈਕਟਾਂ ਬਾਰੇ ਅਸੀਂ ਗੱਲ ਕੀਤੀ, ਫਿਰ ਉਹਦੇ ਸੰਦਰਭ ਵਿੱਚ ਵਿਚਾਰਾਂਗੇ।
ਮੀਟਿੰਗ ਮੀਟਿੰਗਾਂ
ਹਾਲੇ ਗੱਲਬਾਤ ਟੁੱਟਣ ਬਾਰੇ ਵੀ ਨਹੀਂ ਕਹਿ ਸਕਦੇ ਵੀ ਗੱਲਬਾਤ ਟੁੱਟ ਗਈ ਆ। ਉਹਨਾਂ ਨੇ ਕਾਫੀ ਕੁਝ ਪੈਸਾ ਧੇਲਾ ਸਾਨੂੰ ਦੇ ਦਿੱਤਾ। ਹੁਣ ਅਸੀਂ ਆਪ ਦੀ ਮੀਟਿੰਗ ਕਰਕੇ ਵੇਖਦੇ ਹਾਂ।
ਟਾਈਮ ਬਾਉਂਡ ਕੀਤਾ ਜੀ ਧਰਨੇ ਦਾ?
ਹਾਂ, ਧਰਨੇ ਦਾ ਟਾਈਮ ਬਾਉਂਡ ਕੋਈ ਨਹੀਂ ਹੈਗਾ, ਧਰਨਾ ਤੇ ਚੱਲ ਰਿਹਾ। ਜੇ ਉਹ ਮੀਟਿੰਗ ਵਾਟਿੰਗ ਦੀ ਡੇਟ ਡੂਟ ਕਲੀਅਰ ਹੋ ਗਈ, ਬਾਕੀ ਮੁਆਵਜ਼ਾ ਆ ਗਿਆ, ਫਿਰ ਅਸੀਂ ਕੁਝ ਚੀਜ਼ਾਂ ਤੇ ਤੇ ਜਿਵੇਂ ਇੱਥੇ ਤੁਸੀਂ ਦੇਖੋ ਪਰਾਲੀ ਦੇ ਬੈਲਰ ਲੱਗੇ ਹੁੰਦੇ ਜਿਹੜੇ ਕੇਕ ਬੰਦ, ਕਿਸਾਨ ਸਾਥੋਂ ਆਏ ਸੀ ਕਿ ਵੀ ਸਾਡੇ ਤਾਂ ਸਤਾਰਾਂ ਸਤਾਰਾਂ ਅਠਾਰਾਂ ਦੇ ਚਿੱਕਦੇ ਨਹੀਂ ਹੈਗੇ। ਮੈਡਮ ਜੀ ਕਹਿ ਰਹੇ ਵੀ ਸੱਠ ਮਸ਼ੀਨਾਂ ਹੋਰ ਬਾਹਰੋਂ ਮੰਗਾ ਲਈਆਂ ਨੇ ਵੀ ਪਰਾਲੀ ਨੂੰ ਅੱਗ ਨਾ ਲੱਗੇ। ਚੰਗੀ ਕੁਝ ਗੱਲਾਂ ਤੇ ਸੀਗਾ ਵੀ ਅਸੀਂ ਕਲੀਅਰ ਕਰ ਲਓ, ਆਪ ਬੋਲ ਕੇ ਦੱਸਣਗੇ। ਅਸੀਂ ਹੁਣ ਆਪਣੀ ਮੀਟਿੰਗ ਕਰਕੇ ਇਹਨੂੰ ਜਾਇਜ਼ਾ ਲੈ ਰਹੇ ਹਾਂ ਵੀ ਕਿੰਨੀਆਂ ਕੁ ਮੰਗਾਂ ਜਾਇਜ਼ ਨੇ, ਕੀ ਇਹਨਾਂ ਨੇ ਬੋਲਿਆ, ਫਿਰ ਤੁਹਾਨੂੰ ਦੱਸਦੇ।
ਕੰਗਨਾ ਦੇ ਵੱਲੋਂ ਕੱਲ ਬਿਆਨ ਦਿੱਤਾ ਗਿਆ ਸੀ, ਅੱਜ ਵਾਪਸੀ ਲਿੱਤੀ ਗਈ।
ਹਾਂ, ਦੇਖੋ ਇਹ ਇਹ ਭਾਜਪਾ ਦਾ ਵੈਸੇ ਟ੍ਰੈਂਡ ਆ। ਤੁਸੀਂ ਦੇਖ ਲਓ, ਕੱਲਾ ਕੰਗਨਾ ਜੀ ਨੇ ਇੱਕ ਬਿਆਨ ਦੇ ਗਿਆ, ਵਾਪਸ ਹੋ ਗਈ। ਖੱਟੜ ਜੀ ਬੋਲ ਪਏ, ਖੱਟੜ ਜੀ ਕੱਲ ਨੂੰ ਹਟਣਗੇ ਤੇ ਰਮਨੀਤ ਬਿੱਟੂ ਬੋਲੂਗਾ, ਰਮਨੀਤ ਬਿੱਟੂ ਹਟੂਗਾ ਤੇ ਕੋਈ ਹੋਰ ਬੋਲੂਗਾ। ਜਿੰਨਾ ਚਿਰ ਪੰਜ ਅਕਤੂਬਰ ਦੀ ਇਲੈਕਸ਼ਨ ਨਹੀਂ ਨਾ ਹੁੰਦੀ ਹਰਿਆਣੇ ਦੀ, ਇਹ ਕੋਈ ਨਾ ਕੋਈ ਬੋਲੀ ਜਾਣਾ ਜੀ। ਔਰ ਮੈਂ ਇਨਫੋਰਮੇਸ਼ਨ ਦੇ ਦਿਆਂ, ਮੈਂ ਹੁਣ ਵੀ ਕਿਹਾ, ਜਿਹੜੀ ਇੱਕ ਗੱਲ ਰਹਿ ਗਈ ਆ ਵੀ ਤੁਸੀਂ ਗੱਲ ਕਰੋ, ਆਰਪੀਐਫ ਨੇ ਸਾਡੇ ਦਸ ਬਾਰਾਂ ਕਿਸਾਨ, ਠੀਕ ਹੈ ਜੀ, ਅੱਜ ਜਦੋਂ ਚੜੇ ਆ ਆਪਣੇ ਰਾਜਪੁਰਾ ਤੋਂ ਤੇ ਅਗਲੇ ਬੰਨੇ ਚੈਨ ਖਿੱਚ ਕੇ ਸਟੇਸ਼ਨ ਤੇ ਲਿਆ, ਅਗਲੇ ਬੰਨੇ ਖਿੱਚ ਕੇ ਬਾਰਾਂ ਤੇਰਾਂ ਕਿਸਾਨ ਗੱਡੀ ਤੋਂ ਲਾ ਦਿੱਤੇ। ਅਸੀਂ ਨੋਟ ਕਰਾਇਆ ਵੀ ਇਹਦੇ ਬਾਰੇ ਵੀ ਪਤਾ ਕਰੋ, ਉਹਦੇ ਬਾਰੇ ਕਹਿੰਦੇ ਸੀ ਪਤਾ ਕਰਕੇ ਤੁਹਾਨੂੰ ਦੱਸਦੇ ਆ।
ਕਿਸਾਨਾਂ ਦੀ ਰਾਜਨੀਤੀ ਕਿਉਂ ਇਸ ਤਰ੍ਹਾਂ ਦੀ?
ਦੇਖੋ ਦੇਖੋ ਕਿਸਾਨਾਂ ਤੇ ਰਾਜਨੀਤੀ ਇਸ ਕਰਕੇ ਹੁੰਦੀ ਆ ਵੀ ਕਿਸਾਨਾਂ ਦੇ ਮੁੱਦੇ ਹਾਈ ਲੈਵਲ ਤੇ ਚਲੇ ਗਏ ਨੇ, ਕਿਉਂਕਿ ਜਿਹੜੇ ਭਾਜਪਾ ਨੇ ਜ਼ਬਰ ਕੀਤੇ, ਜ਼ੁਲਮ ਕੀਤੇ, ਹੁਣ ਹਰਿਆਣਾ ਦੇ ਵਿੱਚ ਉਹ ਪਾਪ ਸਾਹਮਣੇ ਆ ਰਹੇ ਨੇ ਤੇ ਲੋਕ ਵਿਰੋਧ ਕਰ ਰਹੇ ਨੇ। ਲੋਕਾਂ ਦਾ ਸਾਡਾ ਨਹੀਂ ਹੈਗਾ। ਉਹ ਹੁਣ ਵਿਰੋਧ ਤੋਂ ਡਰ ਲਈ ਉਹ ਉਹ ਜਿਹੜਾ ਡੈਮੇਜ ਹੋ ਗਿਆ ਉਹਨੂੰ ਕੰਟਰੋਲ ਕਰਨ ਲਈ ਸ਼ਿਵਰਾਜ ਚੌਹਾਨ ਇੱਕ ਬੰਨੇ ਕਹੀ ਜਾਂਦਾ ਸੀ ਕਿਸਾਨਾਂ ਨਾਲ ਮੀਟਿੰਗ ਕਰ ਰਹੇ ਆ, ਖੱਟੜ ਸਾਹਿਬ ਸਾਨੂੰ ਗਾਲਾਂ ਕੱਢਣ ਤੇ ਲੱਗੇ ਹੋਏ ਆ। ਠੀਕ ਹੈ, ਵੀ ਇਹ ਅੱਡ ਅੱਡ ਪਰਸੈਪਸ਼ਨਾਂ ਨੇ, ਆਪਣੇ ਹਿਸਾਬ ਨਾਲ ਉਹ ਪੱਤੇ ਕੱਢਦੇ ਨੇ, ਖੋਲ੍ਹਦੇ ਨੇ, ਰੱਖਦੇ ਨੇ। ਪਰ ਮੈਨੂੰ ਨਹੀਂ ਲੱਗਦਾ ਵੀ ਹਰਿਆਣੇ ਦੇ ਲੋਕਾਂ ਨੂੰ ਖੱਟੜ ਸਾਹਿਬ ਦੇ ਪਿਛਲੇ ਦਸ ਸਾਲ ਪਸੰਦ ਨੇ। ਸਾਢੇ ਨੌ ਸਾਲ ਉਹ ਸੀਐਮ ਸੀਐਮ ਰਹੇ ਨੇ, ਠੀਕ ਹੈ ਜੀ, ਹਰਿਆਣੇ ਦੇ। ਔਰ ਜਿਹੜੀਆਂ ਗੱਲਾਂ ਉਹ ਕਹਿ ਰਹੇ ਨੇ ਵੀ ਅਸੀਂ ਤਾਂ ਲੋਕਾਂ ਨੂੰ, ਤੁਸੀਂ ਸਵਾਲ ਕਰਦੇ ਹੋ ਵੀ ਤੁਹਾਡੇ ਕਰਕੇ ਰਾਹ ਬੰਦ ਹੋਇਆ, ਮੈਂ ਕਿਹਾ ਹੁਣ ਖੱਟਰ ਸਾਹਿਬ ਕਹਿੰਦੇ ਵੀ ਮੈਂ ਤਾਂ ਰਾਹ ਬੰਦ ਕੇ ਹਰਿਆਣੇ ਵਾਲਿਆਂ ਨੂੰ ਖੁਸ਼ ਕੀਤਾ ਵਾ, ਅਸੀਂ ਤਾਂ ਇੰਡਸਟਰੀ ਦੇ ਲੋਕਾਂ ਨੂੰ, ਆਮ ਲੋਕਾਂ ਨੂੰ ਕਹਿੰਦੇ ਵੀ ਹੁਣ ਸੁਣ ਲਓ ਜੀ ਬਿਆਨ ਇਹਨਾਂ ਦਾ। ਇਹਨਾਂ ਦੇ ਬਿਆਨ ਤੇ ਮਾਨਯੋਗ ਸੁਪਰੀਮ ਕੋਰਟ ਐਕਸ਼ਨ ਲਵੇ ਵੀ ਰਾਹ ਤਾਂ ਬਈ ਸੀਐਮ ਸਾਹਿਬ ਖਾਬ ਕਹਿ ਰਿਹਾ, ਸਾਬਕਾ ਸੀਐਮ ਸਾਹਿਬ ਇਸ ਵੇਲੇ ਕੇਂਦਰੀ ਮੰਤਰੀ, ਵੀ ਅਸੀਂ ਜਾਣਬੁੱਝ ਕੇ ਰਾਹ ਬੰਦ ਕੀਤਾ ਸੀ, ਇਹਦੇ ਨਾਲ ਹਰਿਆਣੇ ਵਾਲੇ ਖੁਸ਼ ਹੈਗੇ ਆ। ਉਹਦੇ ਵਿੱਚ ਕਿਸਾਨਾਂ ਦਾ ਕੋਈ ਕਸੂਰ ਨਹੀਂਗਾ। ਕਈ ਵਾਰੀ ਪਾਪ ਨੰਗੇ ਹੋ ਜਾਂਦੇ ਆ, ਜਿਵੇਂ ਕਰਦੇ ਹੁੰਦੇ ਆ, ਇਹ ਪਾਪ ਨੰਗੇ ਹੋ ਰਹੇ।
ਇਹ ਮੀਟਿੰਗ ਵਿੱਚ ਕਿਹੜੇ ਕਿਹੜੇ ਜਥੇਬੰਦੀ ਆਗੂ ਸੀ?
ਆ ਆਪਣੀ ਯੂਨੀਅਨ ਦੇ ਆਗੂ ਸੀਗੇ।
ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀ ਕੇਂਦਰ ਸਰਕਾਰ ਹੈ ਇੱਕ ਦਾਦਾਗਿਰੀ ਕਰ ਰਹੀ ਹੈ?
ਹਾਂ, ਇਹ 'ਚ ਕੋਈ ਰੌਲਾ ਨਹੀਂ ਜੀ। ਕੇਂਦਰ ਸਰਕਾਰ ਸੱਚੀਓ ਪੰਜਾਬ ਦੇ ਝੋਨੇ ਦੀ ਖਰੀਦ ਦਾ ਮੁੱਦਾ ਵੀ ਗੜਬੜ ਹੋ ਰਿਹਾ। ਤੁਸੀਂ ਦੇਖੋ ਮਿਲਰਾਂ ਕੋਲੇ ਚੌਲ ਨਹੀਂ ਚੁੱਕੇ ਜਾ ਰਹੇ। ਅਗਲਾ ਸੰਕਟ ਅਸੀਂ ਦੱਸਤਾ ਉਹਨਾਂ ਨੂੰ ਵੀ ਸੀਐਮ ਸਾਹਿਬ ਨੂੰ ਕਹੋ ਬੋਲੋ, ਸੀਐਮ ਸਾਹਿਬ ਨਹੀਂ ਕੁਝ ਬੋਲ ਰਹੇ। ਤੇ ਜੇ ਚੌਲ ਨਾ ਚੱਕੇ ਗਏ, ਜੇ ਖਰੀਦਣਾ ਵੀ ਦੂਜਾ ਅਸੀਂ ਕਿਹਾ ਵੀ ਹੁਣ ਤਾਂ ਐਕਸਪੋਰਟ ਡਿਊਟੀ ਵੀ ਵਾਪਸ ਹੋ ਗਈ, ਤਾਂ ਤੇਈ ਸੌ ਰੁਪਈਆ ਰੇਟ ਆ ਗਿਆ। ਤੁਸੀਂ ਮੰਡੀ ਦਾ ਦੌਰਾ ਕਰੋ, ਬਾਸਮਤੀ ਤੇਈ ਸੌ ਨੂੰ ਕੱਲ ਵੇਚ ਕੇ ਗਈ ਹੈ।
ਜਿਹੜੀ ਪਿਛਲੇ ਸਾਲ ਪੰਤਾਲੀ ਸੌ ਨੂੰ ਵਿਕ ਰਹੀ ਸੀ। ਤੇ ਰੇਟ ਮਾਰਕੀਟ 'ਚ ਕਿਉਂ ਡਾਊਨ ਆਏ ਆ, ਇਹ ਸਮਝ ਸਾਨੂੰ ਨਹੀਂ ਆ ਰਹੇ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਦੇਖੋ ਜੀ, ਕਿਸਾਨਾਂ ਨਾਲ ਧਰੋਹ ਕਿਉਂ ਕਮਾਇਆ ਜਾ ਰਿਹਾ।
ਨੌਕਰੀ ਨੌਕਰੀ ਤੇ ਕੁਛ ਨੂੰ ਮੁਆਵਜ਼ਾ ਨਹੀਂ ਮਿਲਿਆ ਸੀਗਾ, ਉਹ ਚੀਜ਼ ਅਸੀਂ ਸੌਰਟ ਆਊਟ ਕਰਾ ਦਿੱਤੀ ਹੈਗੀ ਹੈ।
ਠੀਕ ਹੈ, ਬੈਠ ਜਾਓ। ਨਿਬੜ ਗਿਆ ਕੰਮ ਆਪਣਾ, ਬੈਠ ਜਾਓ ਮੇਰੇ ਵੀਰ, ਬੈਠ ਜਾਓ।
ਪਲੱਸ ਇਹਨਾਂ ਦੀ ਹੋਰ ਵੀ ਕੁਝ ਮੰਗਾਂ ਸੀਗੀਆਂ, ਜਿੱਦਾਂ ਕਿ ਬਾਸਮਤੀ ਦੀ ਜਿਹੜੀ ਪ੍ਰਾਈਸ ਹੈਗੀ ਆ, ਉਹ ਉਹਨਾਂ ਨੂੰ ਸਹੀ ਦਾਮ ਨਹੀਂ ਮਿਲ ਰਿਹਾ ਹੈਗਾ, ਜਾਂ ਜਿਹੜੇ ਭਾਰਤਮਾਲਾ ਵਾਲੇ ਪ੍ਰੋਜੈਕਟਸ ਨੇ ਉਹ ਉਹ ਕੁਝ ਡਿਲੇ ਹੈਗੀ ਹੈ ਤੇ ਕੁਝ ਇਹਨਾਂ ਨੂੰ ਰੇਟਸ ਦੇ ਨਾਲ ਵੀ ਸਹਿਮਤੀ ਨਹੀਂ ਹੈਗੀ ਹੈ ਭਾਰਤਮਾਲਾ ਪ੍ਰੋਜੈਕਟਸ ਦੇ ਵਿੱਚ।
ਇੱਕ ਤਾਂ ਆਉਣ ਵਾਲੇ ਸਮੇਂ ਵਿੱਚ ਹਰ ਪਿੰਡ ਦੇ ਵਿੱਚ ਮਾਵਾਂ ਭੈਣਾਂ ਦੀ ਕਮੇਟੀ ਬਣਾਉਣੀ ਆਪਾਂ, ਉਹਦੇ ਵਾਸਤੇ ਡੇਟਾਂ ਦੇਤੀਆਂ ਆਪਾਂ। ਇਹ ਚੌਵੀ ਅਕਤੂਬਰ ਤੋਂ ਲੈ ਕੇ ਨਵੰਬਰ ਤੱਕ ਕਮੇਟੀਆਂ ਬਣਾਉਣੀਆਂ ਸਾਰੇ ਪੰਜਾਬ ਆਪਣਾ ਥਰੂ ਅੰਦਰ ਜ਼ਿਲ੍ਹੇ ਦੇ ਵਿੱਚ, ਉਹਦੀ ਤਿਆਰੀ ਕਰ ਲਓ।
ਤੇ ਕੁਝ ਜਿਹੜੇ ਸਾਡੇ ਜ਼ਿਲ੍ਹੇ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੇ ਕੁਝ ਸੜਕਾਂ ਹੈਗੀਆਂ, ਉਹ ਕੁਝ ਉਹ ਪੈਂਡਿੰਗ ਜਾ ਰਹੀਆਂ ਹੈਗੀਆਂ, ਐਨਐਚਏਆਈ ਦੇ ਖਾਤੇ 'ਚ ਹੋ ਰਹੀਆਂ ਨੇ।
ਬਾਕੀ ਤਿੰਨ ਅਕਤੂਬਰ ਨੂੰ ਰੇਲ ਰੋਕੋ ਹੋਣਾ ਵਾ ਸਾਡਾ ਇੱਥੇ ਹੀ ਦੋ ਘੰਟੇ ਵਾਸਤੇ, ਜਿਹੜਾ ਨੈਸ਼ਨਲ ਲੈਵਲ ਦਾ ਉਹ ਦੋ ਘੰਟੇ ਆ, ਜਿਹੜਾ ਸਰਕਾਰ ਨਾਲ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਵਾਸਤੇ ਤੇ ਜਿਹੜੀਆਂ ਨੈਸ਼ਨਲ ਲੈਵਲ ਦੀਆਂ ਮੰਗਾਂ।
ਸੋ ਇਹ ਕਾਫੀ ਚੀਜ਼ਾਂ। ਇੱਕ ਇਹਨਾਂ ਦੀ ਬੱਸ ਜਿਹੜੀ ਸੀਗੀ ਇੱਕ ਪਿੰਡ ਦੀ, ਉਹ ਜਦੋਂ ਵਾਪਸ ਪਰਤ ਰਹੀ ਸੀਗੀ ਅੰਦੋਲਨ ਤੋਂ, ਉਦੋਂ ਉਹਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਕੁਝ ਲੋਕ ਕਾਫੀ ਜ਼ਖਮੀ ਹੋ ਗਏ ਸੀਗੇ।
ਤੇ ਸਾਰਿਆਂ ਨੂੰ ਬੇਨਤੀ ਆ ਵੀ ਪਰਿਵਾਰਾਂ ਸਮੇਤ ਆਇਓ, ਚਾਹੇ ਬੱਚੇ ਆ ਛੋਟੇ ਚਾਹੇ ਪਰਿਵਾਰ ਆ, ਦੋ ਘੰਟਿਆਂ ਵਾਸਤੇ ਕੋਈ ਮਸਲਾ ਨਹੀਂਗਾ।
ਉਹਨਾਂ ਦੀ ਮਾਲੀ ਮਦਦ ਲਈ ਇਹਨਾਂ ਦੀ ਕੁਝ ਡਿਮਾਂਡ ਸੀਗੀਆਂ। ਸੋ ਅਸੀਂ ਲਗਭਗ ਤੁਸੀਂ ਦੇਖਿਆ ਹੀ ਹੈਗਾ, ਅਸੀਂ ਰਿਜ਼ੋਲਵ ਕਰਾ ਦਿੱਤੀ ਹੈ। ਖਾਸ ਕਰਕੇ ਅਸੀਂ ਸਟਬਲ ਬਰਨਿੰਗ ਤੋਂ ਇਹਨਾਂ ਨੂੰ ਇਨਕਰੇਜ ਕੀਤਾ ਹੈ ਕਿ ਇਹ ਜਿਹੜੀ ਪਰਾਲੀ ਹੈ ਨਾ ਸਾੜਨ।
ਇਹ ਭਾਈ ਹੋ ਜਾਊਗਾ ਕਿ ਦੋ ਘੰਟੇ ਆਉਣਾ, ਠੀਕ ਹੈ, ਬਾਰਾਂ ਤੋਂ ਦੋ, ਠੀਕ ਹੈ ਜੀ।
ਉਹਦੇ ਲਈ ਅਸੀਂ ਜਿਹੜੇ ਸੌ ਛੋਟੇ ਕਿਸਾਨ ਹੈਗੇ ਆ, ਢਾਈ ਏਕੜ ਤੋਂ ਘੱਟ ਵਾਲੇ, ਉਹਨਾਂ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਸੀਂ ਆਪ ਆਪਣੀ ਐਗਰੀਕਲਚਰ ਡਿਪਾਰਟਮੈਂਟ ਦੇ ਨਾਲ ਮਿਲ ਕੇ ਉਹਨਾਂ ਦੀ ਪਰਾਲੀ ਦੀ ਸਾਂਭ ਸੰਭਾਲ ਕਰ ਰਹੇ ਹਾਂ।
ਇਸ ਕਰਕੇ ਬੇਨਤੀ ਆ ਵੀ ਸਾਰੇ ਦੇ ਸਾਰੇ ਪਰਿਵਾਰਾਂ ਸਮੇਤ ਇੱਥੇ ਅਸੀਂ ਪਹੁੰਚਣਾ ਵਾ। ਸਾਰਿਆਂ ਨੂੰ ਬੇਨਤੀ ਆ ਵੀ ਦੋ ਘੰਟੇ ਦਾ ਸਾਰਾ ਪ੍ਰੋਗਰਾਮ ਹੋਣਾ, ਉਹ ਤਿੰਨ ਅਕਤੂਬਰ ਆ, ਅੱਜ ਹਾਲੇ ਪੰਜੀ ਅਕਤੂਬਰ ਹੋਈ ਆ, ਉਹਦੇ ਵਿੱਚ ਅੱਠ ਨੌ ਦਿਨ ਹੈਗੇ ਆ ਹਾਲੇ ਤਿਆਰੀ 'ਚ।
ਤੇ ਅਸੀਂ ਇਹਨਾਂ ਨੂੰ ਅੱਜ ਹੈਲਪਲਾਈਨ ਨੰਬਰ ਵੀ ਸਾਰੇ ਨੋਟ ਕਰਾਏ ਹੈ ਕਿ ਜੇ ਇਹਨਾਂ ਨੂੰ ਮਸ਼ੀਨ ਦੀ ਲੋੜ ਹੈ, ਉਹ ਜ਼ਰੂਰ ਸਾਨੂੰ ਫੋਨ ਕਰਨ। ਤੁਸੀਂ ਦੇਖਿਆ ਹੀ ਹੋਣਾ ਹੁਣ ਤੱਕ ਜਿੰਨੇ ਵੀ ਹੈਲਪਲਾਈਨ ਨੰਬਰ ਤੇ ਸਾਨੂੰ ਕਾਲ ਆਏ ਹੈ, ਅਸੀਂ ਉਹਨਾਂ ਨੂੰ ਮਸ਼ੀਨਾਂ ਪ੍ਰੋਵਾਈਡ ਕਰਾ ਰਹੇ ਹੈਗੇ ਹਾਂ।
ਬਾਕੀ ਪੂਰੇ ਜਾਗਦੇ ਰਹੋ, ਕਿਤੇ ਵੀ ਜੋ ਗੱਲਾਂ ਕਹੀਆਂ ਪੂਰੀਆਂ ਨਹੀਂ ਹੁੰਦੀਆਂ, ਆਪਾਂ ਫੇਰ ਦੁਬਾਰੇ
ਮੈਮ, ਹੁਣ ਧਰਨੇ ਦਾ ਕੀ ਬਣਿਆ ਜੀ?
ਇਹ ਚੱਕ ਲਿਆ ਜਾਏਗਾ ਜੀ,
ਆ ਜਾਂਗੇ। ਇਸ
ਜੇ ਧਰਨਾ ਉੱਠਿਆ ਨਹੀਂ
ਮੈਮ, ਕਿੰਨੀਆਂ
ਕਰਕੇ
ਅਜੇ?
ਚੱਕ ਲਿਆ
ਮੰਗਾਂ ਹੈਗੀਆਂ ਸੀ ਉਹਨਾਂ ਦੀ?
ਦਸ ਨਵੰਬਰ ਨੂੰ ਫੇਰ ਅੰਮ੍ਰਿਤਸਰ ਦਾ
ਚੱਕ ਲਿਆ ਜਾਏਗਾ ਜੀ, ਤੁਸੀਂ ਦੇਖ ਲਿਓ।
ਮੈਮ, ਇੱਕ ਚੈੱਕ ਵੀ ਵੰਡੇ ਗਏ ਤੇ ਕਿੰਨੀਆਂ ਨੌਕਰੀਆਂ
ਜਥਾ ਸ਼ੰਭੂ ਮੋਰਚੇ
ਕਿੰਨੇ
ਕਿੰਨੇ ਚੈੱਕ
ਵੱਲ
ਚੈੱਕ
ਦਿੱਤੇ
ਵੰਡੀਆਂ ਗਈਆਂ?
ਜਾਣਾ
ਵੰਡੇ ਗਏ
ਤੇ ਕਿੰਨੀਆਂ
ਵਾ,
ਜੀ?
ਨੌਕਰੀਆਂ ਕਿੰਨੀਆਂ ਵੰਡੀਆਂ?
ਨੌਕਰੀਆਂ ਦਿੱਤੀਆਂ ਗਈਆਂ?
ਨੌਕਰੀਆਂ ਕਿੰਨੀਆਂ?
ਨੌਕਰੀਆਂ ਜਿਹੜੀਆਂ ਸੀਗੀਆਂ ਉਹ ਤਿੰਨ ਸੀਗੀਆਂ ਜਿਹੜੀ ਪੈਂਡਿੰਗ ਸੀਗੀਆਂ, ਤੇ ਜਿਹੜੇ ਮੈਂ ਦੱਸਿਆ ਸੀਗਾ ਕੰਪਨਸੇਸ਼ਨ ਦੇ ਕੇਸ ਸੀਗੇ, ਉਹ ਦੋ ਸੀਗੇ, ਉਹਨਾਂ ਨੂੰ ਚੈੱਕ ਦੇ ਦਿੱਤੇ ਗਏ ਸੀਗੇ।
ਉਹਦੀ ਵੀ ਆਪਾਂ ਤਿਆਰੀ ਕਰਨੀ ਆ ਨਾਲ ਦੀ ਨਾਲ। ਜਿਹੜੇ ਫੰਡਾਂ ਦੇ ਹਿਸਾਬ ਕਿਤਾਬ ਕਰ ਲਓ, ਪਿੰਡਾਂ ਦੇ ਗੁਰਦੁਆਰਿਆਂ 'ਚ ਬੋਲ ਦਿਓ ਤੇ ਪੰਜ ਅਕਤੂਬਰ ਤੋਂ ਬਾਅਦ ਸਾਡੇ ਆਗੂ ਸਾਹਿਬਾਨ ਫੰਡ ਇਕੱਠਾ ਕਰਨ ਸ਼ੁਰੂ ਹੋ ਜਾਣ।
ਤੇ ਜਿਹੜੇ ਕੋਈ ਅਸੀਂ ਮਾਲੀ ਸਹਾਇਤਾ ਕੀਤੀ ਹੈ ਹਮਦਰਦੀ ਰੱਖਦੇ ਹੋਏ, ਜਿਨ੍ਹਾਂ ਦੀ ਐਂਪੂਟੇਸ਼ਨ ਵਗੈਰਾ ਜਾਂ ਜ਼ਿਆਦਾ ਹੀ ਉਹਨਾਂ ਦੀ ਜ਼ਖਮੀ ਹਾਲਤ ਸੀਗੀ, ਉਹਨਾਂ ਨੂੰ ਅਸੀਂ ਚਾਰ ਲੋਕਾਂ ਨੂੰ ਅੱਜ ਮਾਲੀ ਸਹਾਇਤਾ ਜਿਹੜੀ ਹੈ ਦਿੱਤੀ ਹੈਗੀ ਹੈ।
ਹਰ ਵਿੱਚ ਵਿੱਚ ਫੰਡ ਇਕੱਠੇ ਕਰਨੇ ਆ, ਨਾਲੇ ਮਾਤਾਵਾਂ ਭੈਣਾਂ ਦੀਆਂ ਪਿੰਡਾਂ 'ਚ ਕਮੇਟੀਆਂ ਬਣਾਉਣੀਆਂ ਵਾ। ਔਰ ਫਿਰ ਅਸੀਂ ਜ਼ੋਨਾਂ ਦੀਆਂ ਬੀਬੀਆਂ ਦੀਆਂ ਆਗੂਆਂ ਦੀ ਚੋਣ ਕਰਾਂਗੇ।
ਤੇ ਇੱਕ ਜਿਹੜੇ ਜਣੇ ਦਾ ਇਲਾਜ ਵੀ ਚੱਲਦਾ, ਅਸੀਂ ਆਪ ਆਫਰ ਵੀ ਇਹ ਕੀਤੀ ਹੈਗੀ ਕਿ ਅੱਜ ਕੱਲ੍ਹ ਉਹ ਪ੍ਰੋਸਥੈਟਿਕ ਲਿੰਬਸ ਆਉਂਦੇ ਹੈ, ਕਿਸੇ ਨੂੰ ਲੋੜ ਨਹੀਂ ਹੈਗੀ ਕਿ ਉਹ ਐਂਪੂਟੇਸ਼ਨ ਨਾਲ ਜਿਉਣ ਆਪਣੀ ਜ਼ਿੰਦਗੀ, ਉਹ ਵਧੀਆ ਆਪਣੀ ਜ਼ਿੰਦਗੀ ਜਿਹੜੀ ਹੈ ਬਤੀਤ ਕਰ ਸਕਦੇ।
ਇਹ ਸਾਰੇ ਲਗਭਗ ਜ਼ੋਨਾਂ ਕੱਥੂ ਨੰਗਲ, ਬਾਬਾ ਬੁੱਢਾ ਜੀ, ਟਾਹਲੀ ਸਾਹਿਬ, ਮਜੀਠਾ, ਇਹ ਤੋਂ ਬਾਅਦ ਕਰਤਿੱਕਾ, ਮਹਿਤਾ, ਬਾਬਾ ਬਕਾਲਾ ਵਨ, ਦੋ,
ਸੋ ਅਸੀਂ ਰੈੱਡ ਕਰਾਸ ਰਾਹੀਂ ਉਹਨਾਂ ਨੂੰ ਪ੍ਰੋਸਥੈਟਿਕ ਲਿੰਬਸ ਦੇ ਵਿੱਚ ਹੈਲਪ ਕਰਾਵਾਂਗੇ ਨਾਲ। ਠੀਕ ਹੈ ਮੈਮ।
ਮੈਮ, ਇੱਕ ਤੁਹਾਡੇ ਵੱਲੋਂ ਅਪੀਲ ਕੀਤੀ ਗਈ ਆ ਕਿ ਕਿਸਾਨਾਂ ਦੀ ਮਹੀਨੇ ਬਾਅਦ ਮੀਟਿੰਗ ਹੋਣੀ ਚਾਹੀਦੀ ਹੈ, ਜਿਹੜੀਆਂ ਇਹਨਾਂ ਦੀ ਮੰਗਾਂ ਹੋਣਗੀਆਂ
ਟਾਂਗਰਾ, ਜੰਡਿਆਲਾ ਗੁਰੂ, ਬਾਬਾ ਨੌ ਸਿੰਘ ਜੀ,
ਜੀ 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 ਜੀ
ਉਹ ਜਲਦੀ ਪੂਰੀਆਂ ਹੋ ਜਾਣ,
ਬਾਬਾ ਨੌ ਸਿੰਘ
ਮੈਨੂੰ
ਧਰਨੇ ਪ੍ਰਦਰਸ਼ਨ ਨਾ ਕਰਨੇ ਪੈਣ।
ਜੀ, ਇਹ ਤੋਂ ਬਾਅਦ ਰਾਮ ਤੀਰਥ, ਲੋਪੋਕੇ, ਚੋਗਾਵਾਂ ਤੇ
ਲੱਗਦਾ ਹੈ ਕਿ ਇਹ ਬਿਹਤਰ ਇੱਕ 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 ਜਿਹੜੀ ਗੱਲਬਾਤ ਹੈ ਉਹ
ਹੂੰ
ਬਾਕੀ ਜ਼ੋਨਾਂ।
ਮੰਥਲੀ ਸਾਡੀ ਜੇ ਹੋ ਜਾਂਦੀ ਹੈ ਤਾਂ ਇਹ ਵਧੀਆ ਗੱਲ ਹੈ, because ਕੁਝ ਕੁਝ ਲੋਕਲ ਇਸ਼ੂਜ਼ ਹਮੇਸ਼ਾ ਜਿਹੜੇ ਰਹਿਣ ਰਹਿੰਦੇ ਹੁੰਦੇ ਹੈ ਉਹ ਸਾਡੇ ਧਿਆਨ 'ਚ ਆਉਂਦੇ ਰਹਿਣਗੇ ਤੇ ਕੋਈ ਪੈਂਡੈਂਸੀ ਨਾ ਸਾਡੇ ਵੱਲ ਹੋਊਗੀ, ਨਾ ਇਹਨਾਂ ਨੂੰ ਇੱਦਾਂ ਕੋਈ ਫੀਲਿੰਗ ਆਏਗੀ ਕਿ ਇਹਨਾਂ ਦੀ ਇਹ ਚੀਜ਼ਾਂ ਪੈਂਡਿੰਗ ਰਹਿ ਗਈਆਂ।
ਸਾਰਿਆਂ ਦੇ ਵਿੱਚ ਅਸੀਂ ਡੇਟਾਂ ਤੁਹਾਡੇ ਆਗੂਆਂ ਨੂੰ ਦੇ ਦਿੱਤੀਆਂ ਵਾ, ਉਹਨਾਂ ਨੂੰ ਬੋਲ ਦਿੱਤਾ ਵਾ ਕਿ ਇਹ ਇਹਨਾਂ ਇਹਨਾਂ ਨੂੰ ਬੀਬੀਆਂ ਦਾ ਇਕੱਠ ਕਰਕੇ ਤੇ ਮਾਤਾਵਾਂ ਭੈਣਾਂ ਨੂੰ ਬੇਨਤੀ ਆ ਵੀ ਭਾਈ ਵੱਧ ਤੋਂ ਵੱਧ ਇਕੱਠ ਕਰਕੇ ਪਿੰਡਾਂ ਬੀਬੀਆਂ ਦੀਆਂ ਪਿੰਡ ਕਮੇਟੀਆਂ ਬਣਾਉਣੀਆਂ, ਆਗੂ ਚੁਣਨੇ ਆ, ਫਿਰ ਚੋਣ ਦੀ ਅਸੀਂ ਕਮੇਟੀ ਚੁਣਨੀ ਆ।
ਤਾਂ ਮੇਰੇ ਹਿਸਾਬ ਨਾਲ ਇਹ ਜਿਹੜੀ ਮੰਥਲੀ ਮੀਟਿੰਗ ਹੈ ਬਹੁਤ ਵਧੀਆ ਇੱਕ ਚੀਜ਼ ਹੈ, ਜਿਹੜੀ ਕਿ ਇਹ ਜੇ ਹੋ ਜਾਵੇ ਸਾਰਿਆਂ ਦੀ ਭਲਾਈ ਹੋਵੇਗੀ।
ਜੇ ਐਡਾ ਵੱਡਾ ਅੰਦੋਲਨ ਜਿੰਨੀ ਦੇਰ ਤੱਕ ਮਾਵਾਂ ਭੈਣਾਂ ਅੱਧੀ ਆਬਾਦੀ ਔਰਤਾਂ ਦੀ ਸਾਡੇ ਵਿੱਚ ਸ਼ਾਮਲ ਨਹੀਂ ਹੁੰਦੀ, ਮੋਦੀ ਸਰਕਾਰ ਖਿਲਾਫ ਐਡਾ ਵੱਡਾ ਅੰਦੋਲਨ ਜਿੱਤਿਆ ਨਹੀਂ ਜਾ ਔਰ ਜਿਹੜਾ ਖੱਟਰ ਸਾਹਿਬ ਅੱਠ ਗ੍ਰਾਮ ਦਾਗ ਰਹੇ ਆ, ਮੈਂ ਕਹਿੰਦਾ ਜਿਹੜੇ ਪਾਪ ਕਮਾਏ ਹੁੰਦੇ ਆ, ਨੰਗੇ ਹੋ ਜਾਂਦੇ ਆ।
ਇੱਕ ਮੈਂ ਗੱਲ ਹੋਰ ਦੱਸਣਾ ਚਾਹੁੰਦੀ ਹਾਂ, ਡੀਏਪੀ ਵਾਲਾ ਬਹੁਤ ਹੀ ਇੱਕ ਇੰਪੋਰਟੈਂਟ ਮੁੱਦਾ ਹੈਗਾ। ਸਾਡੇ ਕੰਟਰੋਲ ਰੂਮ ਜ਼ਿਲ੍ਹੇ ਦੇ ਵਿੱਚ ਬਣਿਆ ਹੋਇਆ ਹੈ ਤੇ ਜੇਕਰ ਕਿਸੇ ਨੂੰ ਵੀ ਕੋਈ ਕੰਪਲੇਂਟ ਹੈ, ਤੁਸੀਂ ਕੰਟਰੋਲ ਰੂਮ 'ਚ ਉਹ ਕੰਪਲੇਂਟ ਦਰਜ ਕਰਾ ਸਕਦੇ ਹੋ। ਅਸੀਂ ਡੀਪੀਆਰਓ ਰਾਹੀਂ ਸਾਰੇ ਨੰਬਰ ਜਿਹੜੇ ਹੈ ਦੇ ਚੁੱਕੇ ਹਾਂ ਤੇ ਲਾਜ਼ਮੀ ਕੀਤਾ ਗਿਆ ਗਿਆ ਹੈਗਾ ਹੈ ਸਾਡੇ ਜ਼ਿਲ੍ਹੇ ਦੇ ਵਿੱਚ ਕਿ ਹਰੇਕ ਦੁਕਾਨ ਦੇ ਉੱਤੇ ਇਹ ਡਿਸਪਲੇ ਕੀਤਾ ਜਾਵੇਗਾ ਕਿ ਕਿੰਨੀ ਮਾਤਰਾ ਦੇ ਵਿੱਚ ਉੱਥੇ ਡੀਏਪੀ, ਯੂਰੀਆ ਵਗੈਰਾ ਪਿਆ।
ਉਹ ਬੋਲਦੇ ਆ ਕਿ ਅਸੀਂ ਰਸਤਾ ਰੋਕਿਆ ਸ਼ੰਭੂ ਵਾਲਾ।
ਆ ਬਿਲਕੁਲ ਜੀ, ਸਹਿਮਤੀ ਜਿਹੜੀ ਬਣੀ ਆ।